ਸੋਸ਼ਲ ਮੀਡੀਆ ਤੇ ਗੰਦਾ ਕੰਟੈਂਟ ਪਾਉਣ ਵਾਲੀ ਇਨਫਲੂਐਂਸਰ ਦੀ ਹੋਈ ਮੌਤ। ਕਾਰ ਪਾਰਕਿੰਗ ਦੇ ਵਿੱਚ ਮਿਲੀ ਲਾਸ਼। ਕੁਝ ਦਿਨ ਪਹਿਲਾਂ ਹੀ ਆਤੰਕੀ ਅਰਸ਼ ਡੱਲਾ ਨੇ ਅਸ਼ਲੀਲ ਕੰਟੈਂਟ ਪਾਉਣ ਤੇ ਦਿੱਤੀ ਸੀ ਧਮਕੀ। ਪੰਜਾਬ ਦੀ social media influencer Kamal Kaur Bhabi ਉਰਫ ਕੰਚਨ ਕੁਮਾਰੀ ਦੀ ਮੌਤ ਹੋ ਗਈ ਹੈ। ਉਸ ਦੀ ਲਾਸ਼ bathinda ਦੇ ਇੱਕ ਹਸਪਤਾਲ ਦੇ ਵਿੱਚ ਪਾਰਕਿੰਗ ਦੇ ਵਿੱਚ ਕਾਰ ਤੋਂ ਮਿਲੀ ਹੈ। ਫਿਲਹਾਲ ਪੁਲਿਸ ਨੇ ਡੈੱਡ ਬਾਡੀ ਨੂੰ ਕਬਜ਼ੇ ਵਿੱਚ ਲੈ ਕੇ ਸਿਵਲ ਹਸਪਤਾਲ ਦੀ ਮੋਰਚਰੀ ਦੇ ਵਿੱਚ ਰਖਵਾ ਦਿੱਤਾ ਹੈ। ਹੁਣ ਇਹ ਸਾਹਮਣੇ ਨਹੀਂ ਆਇਆ ਕਿ ਕਮਲ ਕੌਰ ਦੀ ਹੱਤਿਆ ਕਿਸ ਨੇ ਕੀਤੀ ਹੈ ਤੇ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ। ਘਟਨਾ ਦਾ ਇੱਕ ਸੀਸੀਟੀਵੀ ਵੀਡੀਓ ਸਾਹਮਣੇ ਆਇਆ, ਜਿਸ ਦੇ ਵਿੱਚ ਦਸ ਜੂਨ ਨੂੰ ਸਵੇਰੇ ਪੰਜ ਵੱਜ ਕੇ ਤੇਤੀ ਮਿੰਟ ਤੇ ਕਾਰ ਹਸਪਤਾਲ ਦੀ ਪਾਰਕਿੰਗ ਦੇ ਵਿੱਚ ਆਉਂਦੀ ਹੋਈ ਦਿਖਾਈ ਦਿੰਦੀ ਹੈ ਤੇ ਇੱਕ ਸਿੱਖ ਨੌਜਵਾਨ ਕਾਰ ਪਾਰਕ ਕਰਕੇ ਉੱਥੋਂ ਚਲਾ ਜਾਂਦਾ ਹੈ। ਕਮਲ ਕੌਰ ਲੁਧਿਆਣਾ ਦੀ ਰਹਿਣ ਵਾਲੀ ਹੈ। ਉਹ ਇੰਸਟਾਗ੍ਰਾਮ ਤੇ ਅਕਸਰ ਵਿਵਾਦਿਤ ਅਤੇ ਅਸ਼ਲੀਲ ਰੀਲਾਂ ਬਣਾਉਂਦੀ ਸੀ। ਉਸਦੇ ਇੰਸਟਾਗ੍ਰਾਮ ਦੇ ਉੱਪਰ ਤਿੰਨ ਲੱਖ ਛਿਆਸੀ ਹਜ਼ਾਰ ਫਾਲੋਅਰ ਸੀ। ਅਸ਼ਲੀਲ ਕੰਟੈਂਟ ਨੂੰ ਲੈ ਕੇ ਸੱਤ ਮਹੀਨੇ ਪਹਿਲਾਂ ਅੱਤਵਾਦੀ ਅਰਸ਼ ਡੱਲਾ ਨੇ ਵੀ ਕਮਲ ਕੌਰ ਨੂੰ ਮਾਰਨ ਦੀ ਧਮਕੀ ਦਿੱਤੀ ਸੀ। ਸਹਾਰਾ ਜਨ ਸੇਵਾ ਸੰਸਥਾ ਦੇ ਵਲੰਟੀਅਰ ਸੰਦੀਪ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਬੁੱਧਵਾਰ ਰਾਤ ਨੂੰ ਇੱਕ ਕਾਲ ਆਈ ਸੀ। ਦੱਸਿਆ ਗਿਆ ਸੀ ਕਿ bathinda Barnala ਰੋਡ ਤੇ ਆਦੇਸ਼ ਹਸਪਤਾਲ ਦੀ ਪਾਰਕਿੰਗ ਦੇ ਵਿੱਚ ਇੱਕ ਕਾਰ ਖੜ੍ਹੀ ਹੈ, ਜਿਸ ਦੇ ਵਿੱਚ ਤੇਜ਼ ਬਦਬੂ ਆ ਰਹੀ ਹੈ। ਜਦੋਂ ਉਹ ਮੌਕੇ ਤੇ ਪਹੁੰਚੇ ਤਾਂ ਉੱਥੇ ਈਓਨ ਗੱਡੀ ਖੜ੍ਹੀ ਸੀ। ਕਾਰ ਦੇ ਅੰਦਰ ਮਹਿਲਾ ਦੀ ਡੈੱਡ ਬੋਡੀ ਪਈ ਸੀ, ਜੋ ਕਿ ਕਾਫੀ ਪੁਰਾਣੀ ਲੱਗ ਰਹੀ ਸੀ। ਕਾਰ ਲੌਕ ਸੀ। ਉਸ ਤੋਂ ਬਾਅਦ ਉਹਨਾਂ ਨੇ ਕਾਰ ਦਾ ਲੌਕ ਤੋੜਿਆ ਤੇ ਪੁਲਿਸ ਮੌਕੇ ਤੇ ਪਹੁੰਚੀ। ਮ੍ਰਿਤਕਾ ਦੇ ਕੋਲ ਇੱਕ ਪਰਸ ਅਤੇ ਬੈਗ ਮਿਲਿਆ, ਪਰ ਇਸ ਤੋਂ ਇਲਾਵਾ ਹੋਰ ਕੋਈ ਵੀ ਦਸਤਾਵੇਜ਼ ਨਹੀਂ ਮਿਲਿਆ ਸੀ। ਐਸਪੀ ਨਰਿੰਦਰ ਸਿੰਘ ਨੇ ਕਿਹਾ ਕਿ ਜਦੋਂ ਉਹ ਮੌਕੇ ਤੇ ਪਹੁੰਚੇ ਤਾਂ ਪਤਾ ਚੱਲਿਆ ਕਿ ਇਹ ਗੱਡੀ ਮੰਗਲਵਾਰ ਨੂੰ ਇੱਥੇ ਆਈ ਸੀ। ਮਹਿਲਾ ਮੱਧਮ ਆਯੂ ਵਰਗ ਦੀ ਸੀ। ਸੀਸੀਟੀਵੀ ਫੁਟੇਜ ਦੀ ਜਾਂਚ ਕੀਤੀ ਜਾ ਰਹੀ ਹੈ। ਦੇਖਣ ਦੇ ਵਿੱਚ ਅਜਿਹਾ ਲੱਗ ਰਿਹਾ ਹੈ ਕਿ ਹੱਤਿਆ ਕਿਤੇ ਹੋਰ ਕੀਤੀ ਗਈ ਹੈ ਤੇ ਡੈੱਡ ਬਾਡੀ ਨੂੰ ਕਿਤੇ ਹੋਰ ਲਿਆ ਕੇ ਛੱਡ ਦਿੱਤਾ ਗਿਆ। ਬਾਕੀ ਸਥਿਤੀ ਪੋਸਟਮਾਰਟਮ ਤੋਂ ਬਾਅਦ ਹੀ ਸਪਸ਼ਟ ਹੋਏਗੀ। ਗੱਡੀ ਦੇ ਨੰਬਰ ਤੋਂ ਪਤਾ ਚੱਲਿਆ ਕਿ ਇਹ ਲਾਸ਼ ਕਮਲ ਕੌਰ ਦੀ ਹੈ ਤੇ ਉੱਥੇ ਨੌ ਜੂਨ ਨੂੰ ਲੁਧਿਆਣਾ ਤੋਂ ਕਿਸੇ ਪ੍ਰਮੋਸ਼ਨ ਇਵੈਂਟ ਦੇ ਲਈ ਬਠਿੰਡੇ ਆਈ ਸੀਗੀ। ਹਸਪਤਾਲ ਦੀ ਪਾਰਕਿੰਗ ਦੇ ਵਿੱਚ ਲੱਗੇ ਸੀਸੀਟੀਵੀ ਦੇ ਮੁਤਾਬਿਕ ਦਸ ਜੂਨ ਨੂੰ ਸਵੇਰੇ ਪੰਜ ਵੱਜ ਕੇ ਤੇਤੀ ਮਿੰਟ ਤੇ ਇੱਕ ਈਓਨ ਗੱਡੀ ਪਾਰਕਿੰਗ ਦੇ ਵਿੱਚ ਆ ਕੇ ਰੁਕੀ। ਇਹ ਸਿੱਖ ਨੌਜਵਾਨ ਫੋਨ ਤੇ ਗੱਲ ਕਰਦੇ ਹੋਏ ਗੱਡੀ ਚੋਂ ਬਾਹਰ ਨਿਕਲ ਗਿਆ ਤੇ ਪਾਰਕਿੰਗ ਦੇ ਅੰਦਰ ਚਲਾ ਗਿਆ। ਲਗਭਗ ਇੱਕ ਮਿੰਟ ਬਾਅਦ ਉਹ ਫੇਰ ਵਾਪਸ ਆਇਆ ਔਰ ਫੋਨ ਦੇ ਉੱਪਰ ਗੱਲ ਕਰਦਾ ਹੋਇਆ ਗੱਡੀ ਦੇ ਕੋਲ ਖੜ੍ਹ ਗਿਆ ਆ ਕੇ। ਤਾਂ ਗੱਡੀ ਦੀ ਖਿੜਕੀ ਖੋਲ੍ਹ ਕੇ ਉਸਨੇ ਕਿਸੇ ਲਗਭਗ ਇੱਕ ਮਿੰਟ ਬਾਅਦ ਉਹ ਯੁਵਕ ਉਲਟੇ ਪੈਰ ਚੱਲਦੇ ਹੋਏ ਫੋਨ ਦੇ ਉੱਪਰ ਗੱਲ ਕਰਦਾ ਹੋਇਆ ਗੱਡੀ ਦੇ ਕੋਲ ਆ ਕੇ ਖੜ੍ਹ ਗਿਆ।
ਗੱਡੀ ਦੀ ਖਿੜਕੀ ਖੋਲ੍ਹ ਕੇ ਉਸਨੇ ਕਿਸੇ ਗੱਡੀ ਦੇ ਨਾਲ ਖੜ੍ਹੀ ਕਰਨ ਬਾਰੇ ਇਸ਼ਾਰਾ ਕਰਕੇ ਪੁੱਛਿਆ ਔਰ ਇਸ ਤੋਂ ਬਾਅਦ ਇਹ ਗੱਡੀ ਨੂੰ ਪਾਰਕਿੰਗ ਦੇ ਅੰਦਰ ਲੈ ਕੇ ਚਲਾ ਗਿਆ। ਕਰੀਬ ਢਾਈ ਮਿੰਟ ਬਾਅਦ ਯੁਵਕ ਬਾਹਰ ਆਇਆ ਤੇ ਫੋਨ ਦੇ ਉੱਪਰ ਗੱਲ ਕਰਦੇ ਹੋਏ ਪਾਰਕਿੰਗ ਤੋਂ ਬਾਹਰ ਚਲਿਆ ਗਿਆ। ਕਮਲ ਕੌਰ ਦੇ ਪਿਤਾ ਦਾ ਨਿਧਨ ਕਰੀਬ ਡੇਢ ਸਾਲ ਪਹਿਲਾਂ ਹੋ ਗਿਆ ਸੀ। ਉਹ ਲੁਧਿਆਣਾ ਦੇ ਸ਼ਿਮਲਾਪੁਰੀ ਦੇ ਵਿੱਚ ਆਪਣੀ ਮਾਂ ਦੇ ਨਾਲ ਰਹਿੰਦੀ ਸੀ। ਭਰਾ ਦੇ ਨਾਲ ਵੀ ਉਸ ਦੇ ਸਬੰਧ ਚੰਗੇ ਨਹੀਂ ਸੀ। ਕਮਲ ਕੌਰ ਅਕਸਰ ਫੇਸਬੁੱਕ ਅਤੇ ਇੰਸਟਾਗ੍ਰਾਮ ਦੇ ਉੱਪਰ ਲਾਈਵ ਆ ਕੇ ਆਪਣੇ ਪਰਿਵਾਰ ਅਤੇ ਮੈਂਬਰਾਂ ਨੂੰ ਗਾਲੀਆਂ ਕੱਢਦੀ ਸੀ। ਕਮਲ ਕੌਰ ਨੇ ਨੌਂ ਜੂਨ ਨੂੰ ਇੰਸਟਾਗ੍ਰਾਮ ਦੇ ਉੱਪਰ ਆਪਣੀ ਆਖਰੀ ਪੋਸਟ ਪਾਈ ਸੀ। ਇੱਕ ਫੋਟੋ ਉਸਨੇ ਆਪਣੀ ਮਾਂ ਨਾਲ ਲਿਖੀ ਸੀ। ਪੋਸਟ ਦੇ ਵਿੱਚ ਕੈਪਸ਼ਨ ਲਿਖਿਆ ਸੀ ਕਿ ਨੋ ਲਵ ਨੋ ਇਮੋਸ਼ਨ। ਦੱਸ ਦਈਏ ਕਿ ਸੱਤ ਮਹੀਨੇ ਪਹਿਲਾਂ ਆਤੰਕੀ ਅਰਸ਼ ਡੱਲਾ ਦਾ ਇੱਕ ਵੀਡੀਓ ਵਾਇਰਲ ਹੋਇਆ ਸੀ, ਜਿਸ ਦੇ ਵਿੱਚ ਉਹ ਕਮਲ ਕੌਰ ਨੂੰ ਧਮਕੀ ਦਿੰਦੇ ਹੋਏ ਕਹਿ ਰਿਹਾ ਸੀ ਕਿ ਇਹ ਲੜਕੀ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਹੀ ਗੰਦ ਪਾ ਰਹੀ ਹੈ, ਪੰਜਾਬ ਦੇ ਨੌਜਵਾਨ ਇਸ ਦੀ ਵਜ੍ਹਾ ਦੇ ਨਾਲ ਖਰਾਬ ਹੋ ਰਹੇ ਨੇ, ਜੇਕਰ ਇਸ ਦੇ ਪਰਿਵਾਰ ਦੇ ਵਿੱਚੋਂ ਇੱਕ ਵੀ ਮਰ ਜਾਏਗਾ ਤਾਂ ਕੋਈ ਫਰਕ ਨਹੀਂ ਪਏਗਾ ਕਿਉਂਕਿ ਤੂਫਾਨ ਨਹੀਂ ਆਏਗਾ। ਤਾਂ ਅਰਸ਼ ਡੱਲਾ ਦੇ ਵੱਲੋਂ ਇਸ ਨੂੰ ਧਮਕੀ ਦਿੱਤੀ ਗਈ ਸੀ। ਅਰਸ਼ ਡੱਲਾ ਉਹੀ ਜਿਸਨੇ ਹਰਦੀਪ ਸਿੰਘ ਨਿੱਜਰ ਨੂੰ ਮਾਰਿਆ ਸੀਗਾ। ਤਾਂ ਉਸ ਤੋਂ ਬਾਅਦ ਇਸ ਨੂੰ ਧਮਕੀ ਵੀ ਆਈ ਹੈ। ਇਹ ਸੋਸ਼ਲ ਮੀਡੀਆ ਤੇ ਬਹੁਤ ਹੀ ਗੰਦਾ ਕੰਟੈਂਟ ਪਾਉਂਦੀ ਸੀਗੀ ਤੇ ਅਕਸਰ ਵਿਵਾਦਾਂ ਵਿੱਚ ਰਹਿੰਦੀ ਸੀ। ਫੇਸਬੁੱਕ ਤੇ ਸੱਤ ਲੱਖ ਛਿਹੱਤਰ ਹਜ਼ਾਰ ਇਸ ਦੇ ਫਾਲੋਅਰ ਸੀਗੇ ਔਰ YouTube ਤੋਂ ਵੀ ਇਹ ਦੋ ਲੱਖ ਸੱਤਰ ਹਜ਼ਾਰ ਇਸ ਦੇ ਸਬਸਕ੍ਰਾਈਬਰ ਸੀ ਤੇ ਮੋਟੀ ਕਮਾਈ ਵੀ ਕਰਦੀ ਸੀ। bathinda ਦੇ ਵਿੱਚ ਇਹ ਕਿਸੇ ਪ੍ਰਮੋਸ਼ਨਲ ਇਵੈਂਟ ਦੇ ਦੌਰਾਨ ਗਈ ਸੀ ਔਰ ਪਰਿਵਾਰ ਵਾਸੀਆਂ ਦੇ ਮੁਤਾਬਿਕ ਕਿ ਉਹ ਕਿੱਥੇ ਹੈ ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਸੀ, ਪਰ ਅਚਾਨਕ ਗੱਡੀ ਦੇ ਵਿੱਚੋਂ ਲਾਸ਼ ਮਿਲੀ ਔਰ ਇਹ ਨਹੀਂ ਪਤਾ ਲੱਗ ਰਿਹਾ ਕਿ ਇਸ ਦਾ ਕਤਲ ਕਿਸ ਨੇ ਕੀਤਾ। ਸੋ ਦੇਖਣਾ ਹੈ ਬਾਕੀ ਹੈ, ਬਾਕੀ ਜਾਂਚ ਦਾ ਵਿਸ਼ਾ।